ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ ਵਿੱਚ ਅੱਜ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਸ਼ਹਿਰੀ ਪ੍ਰਧਾਨ ਰੇਸ਼ ਦੁੱਗਲ ਅਤੇ ਪਟਿਆਲਾ ਜ਼ਿਲ੍ਹਾ ਦਿਹਾਤੀ ਦੇ ਪ੍ਰਧਾਨ ਹਰਵਿੰਦਰ ਸਿੰਘ ਨੇ ਪੰਜਾਬ ਦੇ ਗਵਰਨਰ ਦੇ ਨਾਮ ਪਟਿਆਲਾ ਦੇ ਡੀਸੀ ਦਫ਼ਤਰ ਵਿੱਚ ਐਸ.ਡੀ.ਐਮ ਨੂੰ ਮੰਗ ਪੱਤਰ ਸੌਪਿਆ ਇਸ ਮੌਕੇ ਉਹਨਾਂ ਦੇ ਨਾਲ ਸਪੋਕਸ ਪਰਸਨ ਹਰਵਿੰਦਰ ਨੇਪੀ ਜਰਨਲ ਸਕੱਤਰ ਰਾਕੇਸ਼ ਕੁਮਾਰ ਉਰਫ ਕੇਸ਼ੀ ਪੰਡਿਤ ਰਾਜੇਸ਼ ਮੰਡੋਰਾ ਰਾਜਕੁਮਾਰ ਗੋਤਮ ਸਲੂਜਾ ਅਤੇ ਹੋਰ ਆਦੀ ਮੈਂਬਰ ਮੌਜੂਦ ਰਹੇ ਪੰਜਾਬ ਪ੍ਰਦੇਸ਼ ਪੰਗਸ ਕਮੇਟੀ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗੀ ਦੇ ਦਿਸ਼ਾ ਅਨੁਸਾਰ ਜਿਲ੍ਹਾ ਕਾਂਗਰਸ ਤੋਂ ਮਜੀਠ ਪਟਿਆਲਾ ਸ਼ਹਿਰੀ ਅਤੇ ਅਰਬਨ ਵੱਲੋਂ ਜੋ ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਦੀ ਪਾਲਿਸੀ ਹੈ ਉਹਦੇ ਖਿਲਾਫ ਅਸੀਂ ਗਵਰਨਰ ਸਾਹਿਬ ਦੇ ਨਾਂ ਤੇ ਮੈਮੋਰੰਡਮ ਜੀ ਸਾਹਿਬ ਦੇ ਨੂੰ ਦੇਣਾ ਹੈ ਅ ਪਹਿਲਾਂ ਵੀ ਤੁਹਾਨੂੰ ਪਤਾ ਹੈ ਜਿੱਥੇ-ਜਿੱਥੇ ਵੀ ਲੈਂਡ ਪੂਲਿੰਗ ਜੇ ਇਹਨਾਂ ਨੇ ਪ੍ਰਕੋਚਨ ਕੀਤੀ ਹੈ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਨੇ ਉੱਥੇ ਉੱਥੇ ਜਾ ਕੇ ਹਰ ਥਾਂ ਨਾ ਲਾਇਆ ਹੈ ਕਹਿੰਦੇ ਲੁਯਾਨਾ ਉਹਦੇ ਚਲ ਮੋਦੀ ਹੋਵੇ ਪਿੱਛੇ ਪਟਿਆਲੇ ਵੀ ਲਾਇਆ ਕਾਂਗਰਸ ਪਾਰਟੀ ਹਮੇਸ਼ਾ ਹੀ ਕਿਸਾਨਾਂ ਨਾਲ ੀਤ ਮਜ਼ਦੂਰਾਂ ਨਾਲ ਔਰ ਹਰ ਵਰਗ ਨਾਲ ਖੜੀ ਹੈ ਔਰ ਹੁਣ ਵੀ ਅਸੀਂ ਇਸ ਦਾ ਡਟ ਕੇ ਵਿਰੋਧ ਕਰਾਂਗੇ ਔਰ ਕਿਸਾਨ ਭਰਾਵਾਂ ਨਾਲ ਡਟ ਕੇ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਨਾਲ ਖੜਾਂਗੇ ਔਰ ਉਹਨਾਂ ਦੀ 1 ਇੰਚ ਜ਼ਮੀਨ ਵੀ ਅਸੀਂ ਸਰਕਾਰ ਨੂੰ ਇਸ ਗਲਤ ਪਾਲਿਸੀ ਦੇ ਵਿਰੁੱਧ ਠੀਕ। ਦਾਣਾਮਾ ਹਟਾਈ। ਅਵਿੰਦਰ ਸਿੰਘ ਖਨੋੜਾ ਪ੍ਰਧਾਨ ਜ਼ਿਲ੍ਹਾ ਕੰਮ ਕਮੇਟੀ ਪਟਿਆਲਾ ਵਿਆਤੀ ਅੱਜ ਅਸੀਂ ਪੰਜਾਬ ਪ੍ਰਦੇਸ਼ ਪਰ ਕਮੇਟੀ ਦੇ ਸਾਡੇ ਬਹੁਤ ਸਾਰੇ ਤੋਂ ਪ੍ਰਧਾਨ ਸਾਹਿਬ ਸਰਦਾਰ ਅਮਰਿੰਦਰ ਸਿੰਘ ਰਾਜਾ ਬੜੀ ਜੀ ਦੇ ਹੁਕਮਾਂ ਦੇ ਮਤਲਬ ਅਸੀਂ ਸਾਰੇ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਲੈਂਡ ਪੂਲਿੰਗ ਪਾਲਿਸੀ ਬਣਾਈ ਹੈ ਇਹਨਾਂ ਨੂੰ ਰੱਦ ਕਰਨ ਵਾਸਤੇ ਮਹਾਰਤ ਸਾਹਿਬ ਦੇ ਨਾਮ ਤੇ ਅਸੀਂ ਨੰਨ ਡਿਪਟੀ ਕਮਿਸ਼ਨਰ ਪਟਿਆਲਾ ਉੱਤੇ ਵਾਸਤੇ ਆਏ ਸੀ ਪਰ ਉਹ ਆਪ ਨੂੰ ਸੀ ਐਸ ਐਮ ਨੇ ਪਟਿਆਲਾ ਨੇ ਜਿਹੜਾ ਨਿਰੰਗਮ ਦਿੱਤੇ ਆ ਉਹ ਕਿ ਜਿਹੜੀ ਲੈਂਡ ਪੂਲਿੰਗ ਪਾਲਸੀ ਆ ਇਹ ਬਹੁਤ ਹੀ ਜ਼ਿਆਦੇ ਖਤਰਨਾਕ ਜਿਹਦੇ ਨਾਲ ਜਿੱਥੇ ਕਿਸਾਨਾਂ ਦਾ ਜਿਹੜੀ ਇਹ ਉਪਜਾਊ ਜ਼ਮੀਨ ਆ ਪੰਜਾਬ ਦੀ ਦੁਨੀਆ ਦੇ ਵਿੱਚ ਕਿਸੇ ਵੀ ਕੰਟਰੀ ਵਿੱਚ ਕਿਸੇ ਸਟੇਟ ਕੋ ਨਹੀਂ ਉਪਜਾਊ ਜ਼ਮੀਨ ਦੀ ਦੇਮੀ ਤੋਂ ਯਾਦ ਦੇ ਵਿੱਚ ਇਹਦੇ ਵਿੱਚੋਂ 50000 ਕਕਰ ਦੇ ਕੀ ਜਿਹੜੀ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਆ ਕਿ ਉਹਨੂੰ ਇਸ ਆਕਸੀਡ ਦੇ ਪੱਧਰ ਤੇ ਪੰਜਾਬ ਨੂੰ ਖਾਪੀ ਕਰਨਾ ਚਾਹੀਦਾ ਕਿਉਂਕਿ ਜਿਹੜਾ ਪੰਜਾਬ ਆ ਇਹ ਖੇਤੀ ਪ੍ਰਧਾਨ ਸੂਬਾ ਇਹਦੇ ਵਿੱਚ ਸਾਰੇ ਹੀ ਇਹਦੇ ਨਾਲ ਜੁੜੇ ਹੋਏ ਨੇ ਕਿਉਂਕਿ ਜਿਹੜੀ ਜ਼ਮੀਂਦਾਰ ਆ ਜ਼ਮੀਂਦਾਰ ਦੇ ਨਾਲ ਹੀ ਜਿਹੜਾ ਚਾਹਲ ਮਜਬੂਰ ਆ ਚਾਹੇ ਵਪਾਰੀਆ ਉਹ ਹਰ ਇੱਕ ਇਸ ਜੀਮੂ ਦੇ ਨਾਲ ਜੁੜਿਆ ਹੋਇਆ ਸਭ ਤੋਂ ਵੱਡੀ ਮਿਹਣੀ ਕੈਨੇਡਾ ਨਿਮਿਤ ਹੁੰਦੀ ਆ ਫਸਲਾ ਜੀ 80000 ਕਰੋੜ ਦੇ ਖੇਤਾਂ ਨੂੰ ਅਯਾਰ ਨੂੰ ਹੋ ਗਈ ਆ ਉਹ ਇਹਨਾਂ ਦੀ ਆਮ ਆਦਮੀ ਪਾਰਟੀ ਸਰਕਾਰ ਦੀ ਨਿਗਾਚ ਤੇ ਉਹਨ ਕੀ ਕੌਮ ਸੀ ਉੱਚ ਪੰਜਾਬ ਨੂੰ ਖਤਮ ਕਰਨਾ ਚਾਹੁੰਦੇ ਨੇ ਤੇ ਕਾਂਗਰਸ ਪਾਰਟੀ ਨੇ ਜਿੱਥੇ ਪਹਿਲਾਂ ਵਿਰੋਧ ਕੀਤਾ ਪੰਜਾਬ ਦੇ ਵਿੱਚ ਚਾਹੇ ਚੰਡੀਗੜ੍ਹ ਵਿੱਚ ਚਾਹੇ ਲੁਧਿਆਣਾ ਪਟਿਆਲਾ ਵਿੱਚ ਬਹੁਤ ਵੱਡੇ ਪੱਤਰ ਤੇ ਰੈਲੀ ਕੀਤੀ ਅਸੀਂ ਇਹਦਾ ਵਿਰੋਧ ਕਰਦੇ ਆਂ ਕਿ ਅਸੀਂ ਪੂਰਜੋ ਮੰਨ ਕਰਦੇ ਆਂ ਗੁਰਮੁਖ ਸਾਹਿਬ ਤੋਂ ਅਸੀਂ ਡਿਪਟੀ ਕਮਿਸ਼ਨਰ ਦੇ ਨਾਲ ਨੰਰਨਮ ਬੁਟਾ ਕੇ ਪਹੁੰਚੀ ਜਲਦੀ ਤੋਂ ਜਲਦੀ ਰੱਦ ਕੀਤਾ ਕਿ ਅਸੀਂ ਇਹਦੇ ਵਿਰੋਧ ਦੇ ਵਿੱਚ ਪੌਂਡ ਹਸਪਟਲ ਤੇ ਆਪ ਦੇਖਾ ਸਮਟੀ ਹਮੇਸ਼ਾ ਖੜੀਆ ਕਿਸਾਨਾਂ ਦੇ ਨਿਆਂ ਦੀ ਜੀਹਾਂ ਦੇ ਨਾਲ ਵਪਾਰੀਆਂ ਨਾਲ ਅਸੀਂ ਇੱਕ ਠੋਕ ਕੇ ਅਸੀਂ ਪੂਰੀ ਵਿਸਵਾ ਜਮੀਨਾਂ ਜਿਹੜੀ ਪੁਜ ਇਸ ਕੌਂਸਿਲ ਚ ਨਹੀਂ ਹੋ ਸਕੂਪ ਤੋਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ ਔਰ ਸਾਡੇ ਜੋ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ ਇਸਾਰ ਨੂੰ ਜ세 ਜਾ ਕੇ ਬਣੇ ਉਹਨਾਂ ਦੀ ਲੈਣ ਵਿੱਚ ਸਾਨੂੰ ਅੱਜ ਡਿਸਟ੍ਰਿਕਟ ਕਾਂਗਰਸ ਕਮੇਟੀ ਪੁਜਾਰਾ ਸ਼ਹਿਰੀ ਅਧਿਹੱਤੀ ਵੱਤੋਂ ਜੋ ਅਬਦੇਸ਼ ਵੱਲੋਂ ਪ੍ਰਦੇਸ਼ ਆਏ ਨੇ ਉਹਨਾਂ ਦੇ ਵੱਲੋਂ ਅਸੀਂ ਲੈਂਡ ਪੂਲਿੰਗ ਦੇ ਖਿਲਾਫ ਗਵਰਨਰ ਸਾਹਿਬ ਨੂੰ ਮੋਮਰੈਂਡਮ ਰਾਹੀਂ ਡੀਸੀ ਸਾਹਿਬ ਦੇ ਦਿੱਤਾ ਔਰ ਅਸੀਂ ਇਹ ਇਸ ਕੰ ਦਾ ਵਿਰੋਧ ਕੀਤਾ ਕਿ ਜੋ ਵੀ ਇਹਨਾਂ ਨੇ ਇੱਥੇ ਲੈਂਡ ਪੂਲਿੰਗ ਕੀਤੀ ਹੈ ਭੂ ਮਾਫੀਆ ਨਾਲ ਰਲ ਕੇ ਕਿ ਮਾਫੀਆ ਇਕੱਠਾ ਹੋ ਕੇ ਸਾਰੇ ਪੰਜਾਬ ਦੇ ਲੋਕ ਨੂੰ ਬਸੂਟ ਕਰਕੇ ਇਹ ਖਾਣਾ ਚਾਹੁੰਦਾ ਹੈ ਕੇਦਰੀਵਾਲ ਦੀ ਰੈਨਮਾਈ ਦੇ ਵਿੱਚ ਪਰ ਅਸੀਂ ਸਾਰੇ ਪਟਿਆਲਾ ਡਿਸਟ੍ਰਿਕਟ ਕਾਂਗਰਸ ਕਮੇਟੀ ਸ਼ਹਿਰੀ ਹਲਾ ਦਿਖਾਤੀ ਇਸ ਦਾ ਵਿਰੋਧ ਕਰਦੀ ਆਂ ਔਰ ਅਖੀਰ ਦੀ ਲੜਾਈ ਤੱਕ ਅਸੀਂ ਕਿਸੇ ਵੀ ਹੱਦ ਤੱਕ ਜਾਵਾਂਗੇ ਜਿਵੇਂ ਕਿ ਸਾਡੇ ਪ੍ਰਧਾਨ ਰਾਜਾ ਜੀ ਨੇ ਕਿਹਾ ਚਾਹੇ ਸਾਨੂੰ ਸਾਡੀ ਦਾਸ ਤੋਂ ਖਿਦਨਣਾ ਪਏ ਜਿਨ੍ਹਾਂ ਕਾਂਗਰਸ ਕਮੇਟੀ ਹਮੇਸ਼ਾ ਪਰਦੇਸ ਕਾਂਗਰਸ ਦਾ ਅਤੇ ਸ਼ਹਿਰ ਵਾਸੀਆਂ ਦਾ ਔਰ ਪਿੰਡੂ ਵਾਸੀਆਂ ਦਾ ਚਾਹੇ ਮਕੂਵਾਂਗਾ ਚਾਹੇ ਕੋਈ ਕਿਸ ਮਦੂਰਾ ਕੋਈ ਵੀ ਕੋਈ ਵੀ ਹਰਕ ਵਰਕ ਤੋਂ ਨਾਲ ਤੋਂ ਫਰਾਂ ਨਹੀਂ ਅਸੀਂ ਇਹ ਲੈਂਡ ਪੂਲਿੰਗ ਰੋਕ ਦਦੇ ਔਰ ਇਸ ਨੂੰ ਰੱਦ ਕਰਦੀ ਅਸੀਂ